ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਅੱਠ ਨੌ ਮੱਝਾਂ ਤੁਹਾਨੂੰ ਦਿਖਾਉਣੀਆਂ, ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਗੱਭਣਾਂ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ, ਤੇ ਸੂਈਆਂ ਦੀ ਆਪਣੀ ਦੋ ਦੋ ਡੰਗ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ, ਤੁਸੀਂ ਸੁਣਾਓ ਆਪਣੀ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਉੱਤਮ ਸਿੰਘ ਜੇ, ਸਨ of Sardar Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ ਜੀ। ਦੂਸਰਾ ਨੰਬਰ ਇੱਕ ਹੋਰ ਜੇ, ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ।
ਠੀਕ ਹੈ ਜੀ। ਅੱਜ ਵੇਖ ਗਿਆ ਮਾਲ ਉਦਣ ਵਾਲਾ?
ਮਾਲ ਤੋਂ ਮਿੰਟੋ ਮਿੰਟ ਵੇਖਿਆ, ਬਾਅਦ ਚ ਫਿਰ ਗਿਆਰਾਂ ਮੱਝਾਂ ਸੀ ਕੱਲ੍ਹ ਉਦਾਂ, ਤੇ ਤਿੰਨ ਵੇਗੀਆਂ ਤੇ ਅੱਠ ਆਈਟਮਾਂ ਹੈਗੀਆਂ ਨੇ।
ਅੱਛਾ। ਅੱਛਾ,
ਵੀਰ ਬੈਠੇ ਕੋਈ ਆਣ ਕੇ ਮੈਂ ਵੀਡੀਓ ਚ ਬਣਾ ਲਈਏ, ਬਾਕੀ ਜੇ ਕਰਮਾਂ ਦੇ ਆ।
ਠੀਕ ਆ। ਉਦਣ ਵਾਲੀਆਂ ਸਾਰੀਆਂ ਵੱਡੀਆਂ ਮੱਝਾਂ ਸੀ ਉਹ ਵੇਖ ਗਈਆਂ ਹਨਾ?
ਸਾਰੀਆਂ ਵੱਡੀਆਂ ਮੱਝਾਂ ਵੇਖੀਆਂ ਜੀ, ਉਹ ਮਿੰਟੋ ਮਿੰਟ ਮੈਂ ਅੱਜ ਵੀ ਮੱਝਾਂ ਭਾਰੀਆਂ ਤੇ ਰੇਟ ਆਪਣੇ ਛੋਟੇ ਹੀ ਨੇ।
ਅੱਜ ਵੀ ਮੱਝਾਂ ਭਾਰੀਆਂ ਹੀ ਆ, ਪਰ ਹੁਣ ਤੁਸੀਂ ਮਹਿੰਗੇ ਪਾਸੇ ਕੰਮ ਕਰਤਾ, ਦੂਜੇ ਪਾਸੇ ਨਹੀਂ ਧਿਆਨ।
ਨਹੀਂ ਨਹੀਂ, ਮਹਿੰਗੇ ਪਾਸੇ ਨੇ ਵੇ ਜੇ, ਇਹੋ ਜਿਹਾ ਆਪਣਾ ਰੇਟ ਹੋਏਗਾ ਪੈਂਹਠ ਹਜ਼ਾਰ ਦੀਆਂ ਦੋ ਦੋ ਝੋਟੀਆਂ ਦਾਂਗੇ ਅੱਜ ਆਪਾਂ। ਤੁਸੀਂ ਸਾਡੇ ਮਹਿੰਗੇ ਪਾਸੇ ਕਰਤਾ, ਪੈਂਹਠ ਹਜ਼ਾਰ ਦੀਆਂ ਦੋ ਝੋਟੀਆਂ ਪਹਿਲਣਾ ਕੱਟੀਆਂ ਨੇ।
ਅੱਛਾ। ਅੱਛਾ, ਮਤਲਬ ਧਿਆਨ ਸਾਰਿਆਂ ਦਾ ਰੱਖਣਾ ਹੈ ਕਿ।
ਸਾਰਿਆਂ ਧਿਆਨ ਰੱਖਣਾ ਆਪਣੇ ਕੋਲ, ਜਿੱਦਾਂ ਕਹਿੰਦੇ ਕਰਿਆਨੇ ਦੁਕਾਨ ਵਾਲਾ ਸੌਦਾ ਆ, ਆਪਣੇ ਕੋਲ ਵੱਡੇ ਮੁੱਲ ਵੀ ਛੋਟੇ ਵੀ, ਤੇ ਚੀਜ਼ ਦੇ ਹਿਸਾਬ ਨਾਲ ਰੇਟ ਲੱਗੇਗਾ।
ਅੱਛਾ, ਠੀਕ ਆ।
ਬਾਕੀ ਆਪਾਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਕਮਾਈ ਪਤਲੀ ਰੱਖਣੀ ਆ, ਕਿਉਂਕਿ ਹਜ਼ਾਰ ਦੋ ਹਜ਼ਾਰ ਪੰਜ ਸੌ ਥੋੜੇ ਵੀ ਬਚਦੇ ਜਾਣ ਤੇ ਮਾਲ ਵਿਕਦਾ ਜਾਵੇ, ਵਿਕੇਗਾ ਫੇਰ ਦੁਬਾਰਾ ਲਿਆਵਾਂਗੇ।
ਚਲੋ ਠੀਕ ਆ ਫਿਰ। ਹਾਂਜੀ। ਹੁਣ ਆਪਣੇ ਇੱਕ ਦੋ ਦਿਨ ਇੱਕ ਦੋ ਦਿਨ ਛੱਡ ਕੇ ਲਗਭਗ ਦਸ ਮੱਝਾਂ ਪੈ ਨਹੀਂ ਦਈਆਂ ਵਾ ਹਨਾ?
ਭੈਣ ਹੀ ਡਈਆਂ ਦਸ ਮੱਝਾਂ ਤੇ ਰੱਖਾਂਗੇ ਤਾਂ ਹੀ ਵਿਕੇਗਾ ਮਾਲ।
ਤੇ ਇਹ ਆ ਵੀ ਕਮਾਈ ਥੋੜੀ ਰੱਖ ਲਏ ਬੰਦਾ। ਹਾਂ।
ਬਾਕੀ ਵੇਖੋ ਜੀ, ਪੈਸਾ ਵੀ ਬੜਾ ਔਖਾ ਬਣਦਾ ਤੇ ਮਾਲ ਵੀ ਬੜਾ ਔਖਾ ਲੱਭਦਾ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਤੇ ਜਿਹੜੇ ਭੈਣ ਭਰਾ ਨੇ ਮਾਲ ਖਰੀਦਣਾ ਉਹਨਾਂ ਨੇ ਵੀ ਆਖੀਦਾ ਵੀ ਇਹ ਟਰਾਈ ਕਰਕੇ ਖੜੋ ਆਪਣੀ, ਬਾਕੀ ਮਾਲ ਗਰੰਟੀ ਵਾਲਾ, ਇਹ ਨਹੀਂ ਹੇਰਾ ਫੇਰੀ ਨਹੀਂ, ਜੋ ਦੱਸਾਂਗੇ ਉਹੀ ਨਿਕਲੇਗਾ। ਪਰ ਫਿਰ ਵੀ ਆਪਣਾ ਰੇਟ ਜਿਹੜਾ ਹਿਸਾਬ ਦਾ ਆ, ਆਪਣਾ ਵੱਡਾ ਰੇਟ ਨਹੀਂ ਹੈਗਾ ਕੋਈ।
ਤੇ ਸ਼ੁਰੂਆਤ ਫਿਰ ਇਹਦੇ ਤੋਂ ਕਰ ਲਈ ਹਨਾ?
ਸ਼ੁਰੂ ਇਸ ਤੋਂ ਕਰ ਲੈਣੇ। ਵੇਖੋ ਜੀ ਝੋਟੀ ਦਾ ਸਿੰਗ ਵਿਖਾਓ ਇਹਦਾ।
ਬਿਲਕੁਲ ਗੋਲ ਸਿੰਗ ਦੀ ਝੋਟੀ ਆ ਤੇ ਹੱਥਾਂ ਨੇ ਇਹਦੇ ਦੇਖ ਸਕਦੇ ਜੇ ਲਾਗੇ ਤਾਂ।
ਅਜੇ ਟਾਈਮ ਕੋਈ ਇਹਨੇ ਹਫਤਾ ਖੜਨਾ, ਹਫਤਾ ਦਾ ਥੱਲੇ ਝੋਟੀ ਤਿਆਰ ਹੋਣੀ ਚੰਗੀ, ਪਰ ਫਿਰ ਵੀ ਤੈਨੂੰ ਪਤਾ ਚੋਣ ਚਾਂ ਚੰਗੀ ਝੋਟੀ ਦੀ ਆਈ ਹੈ। ਵੇਖੋ ਢਿੱਲਾ ਝੋਟੀ ਹੈ, ਪਛਾਣ ਨੂੰ ਆਏਗੀ ਜਿੰਨੀ ਆਏਗੀ, ਸਿੰਗ ਦੀ ਕੁਆਲਿਟੀ। ਬਾਕੀ ਸਫ਼ਰ 'ਚ ਆਇਦਾ, ਰਾਤੀ ਆਈਆਂ ਝੋਟੀਆਂ, ਇੱਕ ਅੱਧਾ ਦਿਨ ਤੇ ਆਣ ਕੇ ਵੈਸੇ ਲੱਪਾ ਜਿਹਾ ਲਾਈ ਰੱਖਦਾ ਡੰਗਰ।
ਠੀਕ ਹੈ ਜੀ। ਹਾਂਜੀ।
ਬਾਕੀ ਸਿੰਗ ਸੁੰਗ ਸੋਹਣਾ ਲੱਗਾ ਝੋਟੀ ਦਾ, ਕਰੀ ਤੋੜ ਕੇ ਵਿਖਾਉਂਦੇ ਆ।
ਤੋਰੋ ਫਿਰ।
ਹਾਂ,
ਬਾਕੀ ਉਤਨੇ ਇਹ ਆ ਵੀ ਕੱਦ ਕਾਠ ਦੀ ਚੰਗੀ ਆ,
ਵੱਡੇ ਕੱਦ ਕਾਠ ਦੀ ਝੋਟੀ ਹੈ, ਛੋਟੀ ਨਾ ਵੀਰ ਜੀ
ਭਾਰੇ ਪੱਲੇ ਦੀ ਹੈ ਝੋਟੀ। ਅਜੇ ਕੋਈ ਹਫਤਾ ਲੈ ਜਾਣਾ ਇਹਨੇ,
ਅਜੇ ਤਿਆਰ ਹੋਣ ਦੀ ਝੋਟੀ ਚੰਗੀ ਬਹੁਤ।
ਹਫਤਾ ਦਸ ਦਿਨ ਖੜੂਗੀ ਤੇ ਪਰ ਚੰਗੀ ਭਰੂਗੀ ਥੱਲੇ, ਪੂਰੇ ਭਾਰੇ ਸਟਰਕਚਰ 'ਚ ਆ। ਤੇ ਕਿੰਨਾ ਕੁ ਵੀਰ ਜੀ ਫਿਰ ਰੱਖਣਾ ਇਹ ਦੁੱਧ ਉਤਰਾ ਕਿੰਨਾ ਕੁ ਕੱਢੀ ਜਾਊਗੀ?
ਬਾਕੀ ਚੀਪਾ ਚ ਵੀਰ ਜੀ, ਚੀਪਾ ਚਾਪਾ ਚੰਗਾ, ਚੋਣ ਚਾਣ ਵਧੀਆ ਆਈ ਹੈ। ਜਿੱਦਾਂ ਦੀ ਝੋਟੀ ਆ, ਲੰਮੀ ਲੰਮੀ ਆ, ਤੇ ਇਹ ਝੋਟੀ ਨੂੰ ਪੰਦਰਾਂ ਸੋਲਾਂ ਲੀਟਰ ਦੁੱਧ ਕੀ ਕਹਿੰਦਾ ਆ।
ਹਾਂਜੀ। ਅੱਛਾ।
ਬਾਕੀ ਵੀਰ ਕੋਈ ਸੇਵਾ ਹੋਣਾ ਕਰਨ ਵਾਲਾ ਹੋਣਾ ਚਾਹੀਦਾ ਆ।
ਹਾਂਜੀ।
ਬਾਕੀ ਜਿਹੜੇ ਦਿਨ ਚੱਲਣ ਦੇ ਦਿਨ ਦੁੱਧ ਵਾਲੇ ਹੀ ਆ।
ਹਾਂਜੀ।
ਕੋਈ ਵੀਰ ਜਿੰਨਾ ਪਾਲੇਗਾ ਹੁਣ ਓਨਾ ਝੋਟੀਆਂ ਥੱਲੇ ਚੋਲੇਗਾ।
ਠੀਕ ਹੈ ਜੀ।
ਬਾਕੀ ਚੀਪਾ ਚਾਪਾ ਚੰਗਾ ਸੰਘਣਾ ਆਇਆ ਝੋਟੀ ਦਾ। ਬਾਕੀ ਬਰੀਡ ਵਾਲੀ ਝੋਟੀ ਆ, ਮੋਹਰਾ ਨਸਲ ਚ ਆਉਂਦੀ ਆ।
ਹਾਂ ਹਾਂਜੀ।
ਹਾਂਜੀ ਹਾਂਜੀ।
ਤੇ ਮੁੱਲ?
ਵੀਰ ਜੇ ਮੁੱਲ ਕਰਾਉਂਦੇ ਭਾਵੇਂ ਇੱਕ ਚਾਲੀ ਕਰਾ ਲਓ, ਪਰ ਆਪਾਂ ਮੁੱਲ ਨਹੀਂ ਕਰਨਾ, ਦੇਣ ਵਾਲੀਆਂ ਗੱਲਾਂ ਹੀ ਕਰਨੀਆਂ ਨੇ।
ਅੱਛਾ।
ਹਾਂਜੀ, ਕਿਉਂ ਜਿਹੜੇ ਪਹਿਲੇ ਫੋਨ ਤੇ ਜਿਹੜਾ ਵੀਰ ਲੈ ਜੇ ਕੋਈ ਮੁੱਲ ਕਰਾਉਣ ਵਾਲੇ ਭਾਵੇਂ ਇੱਕ ਚਾਲੀ, ਇੱਕ ਤੀਹ, ਪੈਂਤੀ ਕਰਾ ਲਓ, ਇੱਕ ਦਸ ਦੀ ਝੋਟੀ ਦੇ ਦਾਂਗੇ ਵੀਰ ਜੀ।
ਇੱਕ ਦਸ ਦੀ ਨਾ ਲੱਖੋਂ ਬਾਹਰ ਨਾ ਗੱਲ ਕਰੋ।
ਹਾਂਜੀ,
ਲ ਅੱਛਾ,
ਝੋਟੀ ਲੱਖੋਂ ਬਾਹਰ ਆ, ਪਰ ਆਪਾਂ ਨਹੀਂ ਬਾਹਰ ਕਰਨੀ, ਆਪਾਂ ਅੰਦਰ ਹੀ ਕਰਾਂਗੇ ਝੋਟੀ, ਅੰਦਰ ਹੀ ਕਰਾਂਗੇ।
ਅੰਦਰ ਹੀ ਕਰੀਏ ਗੱਲ।
ਕਿਉਂ ਝੋਟੀ ਲੱਖੋਂ ਬਾਹਰ ਵੀਰ ਕੋਈ ਜਿੱਥੇ ਮਰਜ਼ੀ ਖੜ ਕੇ ਵੇਚ ਵੀ ਲਏ।
ਤੁਸੀਂ ਜਾਇਜ਼ ਜਾਇਜ਼ ਕਹਿ ਕੇ ਤੇ ਲੱਖ ਪਿੱਟ ਪਾਈ ਜਾਂਦੇ ਜੇ।
ਨਹੀਂ ਨਹੀਂ, ਆਪਾਂ ਦੱਸਿਆ ਨਾ ਵੀ ਮੁੱਲ ਝੋਟੀ ਦਾ ਇਹਨਾਂ ਦਾ ਵੇਖਦੀ ਵੀ ਇੰਨੇ ਦੀ ਹੱਕ ਰੱਖਦੀ ਆ, ਪਰ ਆਪਣਾ ਰੇਟ ਜਿਹੜਾ ਡਾਊਨ ਹੀ ਹੋਏਗਾ।
ਅੱਛਾ, ਫਿਰ ਕਰ ਦੋ ਡਾਊਨ ਹੀ।
ਦੋ ਹਜ਼ਾਰ ਘੱਟ ਦੇ ਦਾਂਗੇ, ਲੱਖ ਅਠਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਪਚਾਨਵੇਂ ਹਜ਼ਾਰ ਦੀ ਦੇ ਦੋ।
ਵੱਡੀ ਝੋਟੀ ਆ, ਕਿਆ ਤਾਂ ਪਚਾਨਵੇਂ, ਕੋਈ ਇੱਥੇ ਵੀਰ ਆਏਗਾ ਤਸੱਲੀ ਕਰੇ, ਪਸੰਦ ਹੋਏ ਜ਼ਰੂਰ ਆਏਗੀ।
ਠੀਕ ਹੈ।
ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਨਦਾਨ ਵੱਧ ਤੋਂ ਵੱਧ ਕਰਾਂਗੇ ਜਿੰਨਾ ਵੀ ਗੁੰਜਾਇਸ਼ ਹੋਵੇ।
ਠੀਕ ਹੈ ਜੀ।
ਚੱਲ ਇੱਕ ਝੋਟੀ ਦੇ ਢਿੱਲਾ ਵੇਖੋ, ਅਜੇ ਪਛਾਣ ਨੂੰ ਝੋਟੀ ਨਹੀਂ ਆਉਣਾ ਆ।
ਤੇ ਆ ਜਿਹੜੀ ਜੇ ਝੋਟੀ
ਇਹ ਵੀ ਵੱਡੀ ਝੋਟੀ, ਦੂਜਾ ਸੂਆ ਜੇ, ਲੰਮੀ ਲੰਮੀ ਵਿਖਾ, ਭਾਰੀ ਕੱਲੀ ਝੋਟੀ ਹਾਥੀ ਜਾਣ ਵਾਲੀ ਆ।
ਚੰਗੀ ਭਾਰੀ ਆ ਹਨਾ ਇਹ ਵੀ।
ਟਾਈਮ ਇਹਨੇ ਵੀ ਕੋਈ ਹਫ਼ਤਾ ਦੇ ਦਸ ਦਿਨ ਲੈਣੇ ਜੇ। ਵੇਖੋ ਝੋਟੀ
ਤੇ ਦੁੱਧ ਇਹ ਕਿੰਨਾ ਕੁ ਕੱਢੀ ਜਾਊਗੀ?
ਜਿੱਦਾਂ ਵੇਖੋ ਲੰਮੀ ਬੇਲ ਦੀ ਝੋਟੀ ਪਲੀ ਜਿਹੜੀ, ਇਹਨਾਂ ਝੋਟੀ ਨੂੰ ਚੌਦਾਂ ਪੰਦਰਾਂ ਲੀਟਰ ਦੁੱਧ ਕੀ ਕਹਿੰਦਾ ਆ ਦੂਜਾ ਸੂਆ ਝੋਟੀ ਦਾ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਆ ਥਾਣੇ ਦੇ ਦੇਖ ਸਕਦੇ ਜੇ ਤੇ ਭਰਨਾ ਵਾ ਇਹਨੇ।
ਥਣ ਵੇਖੋ ਵੀਰ ਜੀ, ਅੱਗੋਂ ਦੇ ਨੇ ਪਿੱਛੋਂ ਦੀ ਵਿਖਾਓ, ਮਗਰੋਂ ਦੇ ਚਾਰੇ ਥਣ ਲੱਭਣਗੇ,
ਆਹ ਦੇਖ ਸਕਦੇ ਜੀ, ਹੱਲੇ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਹਵਾਨਾ ਭਰਿਆ ਆਪੇ ਸ਼ੇਪ ਚ ਆਈ ਜਾਣਾ ਸਾਰਾ ਕੁਛ।
ਪਿੱਛੋਂ ਦੇ ਚਾਰੇ ਥਣ ਵੇਖੋ ਲੱਭਣਗੇ। ਐ ਗੈਪ ਤੇ ਲੱਗਾ ਥਣ, ਫੁੱਟ ਫੁੱਟ ਦੀ ਵਿਰਲ ਲੱਗੀ ਥਣ ਤੇ ਅਗਲੇ। ਵੇਖੋ ਲੰਮੀ, ਵੇਖੋ ਪੇਟ ਨਾਲ ਖੁੱਲੀ ਝੋਟੀ,
ਇਹ ਆ ਵੀ ਚਲੋ ਸੂਣ ਤੋਂ ਪਸ਼ੂ ਹਫਤਾ ਦਸ ਦਿਨ ਪਹਿਲਾਂ ਖੜਿਆ ਹੋਵੇ ਤੇ ਘਰ ਜਾ ਕੇ ਦਿਲ ਆ ਜਾਂਦਾ ਵਾ, ਫਿਰ ਸਟ੍ਰੈਸ 'ਚ ਨਹੀਂ ਆਉਂਦਾ ਪਸ਼ੂ। ਬਾਕੀ ਗੋਲ ਸਿੰਗ ਦੀਆਂ ਝੋਟੀਆਂ ਵਾ।
ਗੋਲ ਸਿੰਘ ਪਲੀ ਜਿਹੜੀ ਵੱਡੀ ਝੋਟੀ ਝੋਟੀ ਆ।
ਆਹ ਦੇਖ ਸਕਦੇ ਪੂਰੀਆਂ ਜੰਮੀਆਂ ਪਲੀਆਂ।
ਕਿਸੇ ਕੋਲੋਂ ਲਿੱਸੀ ਨਹੀਂ ਝੋਟੀ, ਬਿਲਕੁਲ ਪਲੀ ਜਿਹੜੀ, ਬਾਕੀ ਝੋਟੀ ਨੇ ਤਿਆਰ ਹੋਣਾ ਆ।
ਠੀਕ ਆ।
ਆ ਵੇਖੋ, ਅਜੇ ਕੋਈ ਪੰਡਾ ਪਾਏਗੀ ਝੋਟੀ ਥੱਲੇ, ਚਾਰ ਦਿਨ ਹੋ ਗਈ ਤੇ ਹਫ਼ਤੇ ਦਸ ਦਿਨਾਂ ਤੱਕ।
ਤੇ ਕਿੰਨਾ ਫਿਰ ਇਹਦਾ ਮੁੱਲ ਕਿੰਨਾ ਰੱਖੀਏ?
ਵੀਰ ਜੀ ਆਪਾਂ ਮੁੱਲ ਨਹੀਂ ਕਰਨੇ, ਮੁੱਲ ਤੇ ਇਹਦਾ ਵੀ ਇੱਕ ਵੀਹ ਆ, ਕਿਉਂਕਿ ਝੋਟੀ ਹੱਕ ਵੀ ਰੱਖਦੀ ਇੱਕ ਵੀਹ ਦਾ ਵਿਕਣ ਦਾ, ਪਰ ਆਪਾਂ ਹੁੜਦੀਆਂ ਵਾਲੇ ਰੇਟ ਹੀ ਕਰਨੇ ਜਾਣ ਮਿੰਟਾਂ ਮਿੰਟ ਹੀ।
ਹਾਂਜੀ। ਕਿੰਨੇ ਦੀ?
ਇਹ ਵੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਪਚਾਨਵੇਂ ਦੀ।
ਹਾਂਜੀ ਹਾਂਜੀ
ਇੱਕੋ ਗੱਲ ਕਰੀਏ ਫਿਰ, ਇੱਕ ਅੱਸੀ ਤੇ ਜੋੜਾ ਹੀ ਦੇ ਦਈਏ।
ਹਾਂਜੀ ਹਾਂਜੀ ਇੱਕ ਅੱਸੀ ਦਾ, ਇਹਦੇ ਨੱਬੇ ਨੱਬੇ ਦੇ।
ਨੱਬੇ ਨੱਬੇ ਦੇ ਹਿਸਾਬ ਨਾਲ ਦੇ ਦਈਏ ਤੇ।
ਝੋਟੀਆਂ ਦੋਵੇਂ ਵੀਰ ਵੱਡੀਆਂ ਨੇ, ਕੋਈ ਜਿੱਥੇ ਮਰਜ਼ੀ ਲੈ ਜਾਏਗਾ, ਝੋਟੀਆਂ ਢਾਈ ਲੱਖ ਦੀਆਂ ਨੇ, ਪਰ ਜੇ ਤੁਸੀਂ ਕਹਿ ਤਾ ਇੱਕ ਅੱਸੀ ਦਾ, ਨੱਬੇ ਨੱਬੇ ਦੀ, ਇੱਕ ਅੱਸੀ ਦਾ ਜੋੜਾ ਹੀ ਦੇ ਦਾਂਗੇ, ਕਿਉਂਕਿ ਜੋੜਾ ਵੀ ਵੀਰ ਉਹੀ ਖੜਦਾ ਜਿਹੜਾ ਤੁਹਾਨੂੰ ਪਤਾ ਵੀ ਦੂਰ ਸੰਗਰੂਰ ਮਾਨਸਾ ਵੱਲ ਜਾਂਦਾ, ਫਿਰ ਅਗਲਿਆਂ ਨੂੰ ਵੀ ਖਰਚਾ ਪੈਂਦਾ ਤੇ ਉਹਨਾਂ ਦਾ ਵੀ ਜਾ ਕੇ ਕੋਈ ਚਾਹ ਪਾਣੀ ਪਾਉਣਾ ਚਾਹੀਦਾ।
ਠੀਕ ਆ। ਨੱਬੇ ਨੱਬੇ ਦੀਆਂ। ਹਾਂਜੀ ਹਾਂਜੀ ਹਾਂਜੀ।
ਦਸ ਦਿਨ ਸਾਂਭਣੀਆਂ ਵੀਰ ਹਰ ਕਿਸੇ ਨੇ।
ਨਹੀਂ, ਸਹੀ ਗੱਲ ਆ।
ਇੱਕ ਅੱਸੀ ਦਾ ਤੁਸੀਂ ਕਹਿ ਤਾ ਜੋੜਾ ਹੀ ਦੇ ਦਾਂਗੇ, ਬਾਕੀ ਕੋਈ ਵੀਰ ਲਾਵੇ ਫੋਨ, ਹੋਰ ਵੀ ਮਾਨਤਾਨ ਕਰਾਂਗੇ, ਹੋ ਜਾਏਗਾ।
ਮਾਨਤਾਨ ਹੋ ਜਾਊਗਾ ਮੌਕੇ ਤੇ ਫਿਰ।
ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਝੋਟੀ ਲੋਹੀ ਆ ਗਈ ਜੇ, ਦੂਜਾ ਸੂਆ ਤਾਜੀ ਸੂਈ, ਇਹਨੂੰ ਆ ਛੇ ਸੱਤ ਦਿਨ ਸੂਈ ਨਾ ਹੋਵੇ ਝੋਟੀ ਨੂੰ।
ਇਹ ਕਿੰਨੇ ਚਿਰ ਦੀ ਸੂਈ ਆ? ਤੇ ਦੁੱਧ
ਦੁੱਧ ਇਸ ਟਾਈਮ ਨੌ ਲੀਟਰ ਬੋਲਾ ਬਾਲਾ ਲਾਲੇ, ਕੱਚਾ ਦੁੱਧ ਅੱਜ ਝੋਟੀ ਥੱਲੇ।
ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਤੇਰਾਂ ਚੌਦਾਂ ਲੀਟਰ ਭਰੇਗੀ ਝੋਟੀ, ਚੋਣ ਦੀ ਬਹੁਤ ਸਾਫ ਸੁਥਰੀ ਆ। ਇਹ ਕੋਈ ਟਾਈਮ ਨਹੀਂ ਲੱਗਾ ਇਹਨੂੰ ਬਿਲਕੁਲ, ਅਜੇ ਟਾਈਮ ਹੀ ਥੋੜਾ ਹੋਇਆ, ਸਵੇਰ ਦੀ ਚੋਈ ਆ ਲੇਟ ਥੋੜੀ ਜੀ।
ਹਾਂਜੀ।
ਬਾਕੀ ਝੋਟੀ ਚੰਗੀ ਤਿਆਰ ਸ਼ਾਮਾਂ ਨੂੰ ਹੁੰਦੀ ਆ ਤੇ ਦੁੱਧ ਵੀ ਭਰੇਗੀ ਝੋਟੀ,
ਤੋਰੋ ਫਿਰ ਇੱਕ ਦਿਨ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਆਪਾਂ ਦੇਖ ਸਕਦੇ, ਚੰਗਾ ਲੱਗਾ ਤੋਰ ਤੇ।
ਬਹੁਤ ਸ਼ਾਨਦਾਰ ਗੈਪ ਆ ਇਹਦਾ।
ਮਗਰ ਕੀ ਆ ਗਿਆ ਇਹਦੇ?
ਇਹਦੇ ਮਰ ਕੱਟਾ ਹੈ ਜੀ।
ਮਗਰ ਇਹਦੇ ਕੱਟਾ ਹੈ।
ਬਾਕੀ ਨਾ ਸਿਆਣੇ ਕਹਿੰਦੇ ਜ਼ਮੀਨ ਰੋਈ ਤੇ ਝੋਟੀ ਲੋਹੀ, ਲੋਹੀ ਝੋਟੀ ਹੈ ਹਿਸਾਬ ਨਾਲ।
ਠੀਕ ਹੈ ਜੀ।
ਆਹ ਆਹ ਕਰਮਾ ਵੀ ਆ
ਝੱਬੂ ਦਾ ਕਰਦੀ ਥੋੜਾ ਜਿਹਾ।
ਇੱਥੇ ਹੀ ਆ। ਕਈਆਂ ਫਿਰ ਸੰਗਲ ਸੁੰਗਲ ਗਾਲ ਚ ਪਾਏ ਹੁੰਦੇ ਆ, ਤੇ ਮੋਰ ਕਿੱਦਾਂ ਕਰਦੇ ਆ। ਝੋਟੀ ਵੇਖੋ ਮਰ ਸਫਾਈ ਬਹੁਤ ਆ ਥੱਲੇ ਦੀ ਇਹਦੀ, ਕੱਲਾ ਕੱਲਾ ਥਾਣਿਆ ਵੇਖੋ ਥੱਲੇ ਝੋਟੀ ਦਾ।
ਠੀਕ ਹੈ। ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਵੀਰ ਜੀ ਮੁੱਲ ਤੇ ਆਪਾਂ ਕਹਿੰਦੇ ਇਹਦਾ ਵੀ ਲੱਖ ਰੱਖ ਦਈਏ, ਪਰ ਆਪਾਂ ਮੁੱਲ ਵਾਲੀ ਤੇ ਗੱਪ ਕਰਨੇ ਪੈਣਾ ਨੀ ਗਾ, ਦੇਣ ਵਾਲੀਆਂ ਗੱਲਾਂ ਹੀ ਕਰਨੀਆਂ। ਨੱਬੇ ਹਜ਼ਾਰ ਦੀ ਦੇ ਦਾਂਗੇ ਝੋਟੀ,
ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ, ਦੋ ਹਜ਼ਾਰ ਹੋਰ ਮਾਨ ਕਰਾਂਗੇ, ਕਿਉਂਕਿ ਪਤਲੀ ਕਮਾਈ ਰੱਖਣੀ।
ਕਿੰਨੇ ਦੀ?
ਤਿਰਾਸੀ ਹਜ਼ਾਰ ਦੀ ਝੋਟੀ ਦਾ, ਵੱਡੀ ਝੋਟੀ ਆ ਵੀਰ।
ਤਿਰਾਸੀ, ਬਿਆਸੀ ਦੀ ਜਾਣ ਦੋ ਫਿਰ।
ਹਾਂਜੀ ਹਾਂਜੀ ਵੇਖੋ ਵੱਡੀ ਝੋਟੀ ਹੈ। ਹਾਂਜੀ ਚਲੋ ਕਹਿ ਤਾ ਬਿਆਸੀ ਹਜ਼ਾਰ, ਵੱਡੀ ਝੋਟੀ ਹੈ।
ਬਿਆਸੀ ਹਜ਼ਾਰ ਦੀ ਜਾਣ ਦੋ।
ਕੋਈ ਇੱਥੇ ਵੀਰ ਜਿਹੜਾ ਵੀ ਆਏਗਾ ਡੰਗਰ ਪਸੰਦ ਜ਼ਰੂਰ ਆਉਣਗੇ। ਆਹ ਆ ਗਈ ਜੇ ਚਾਰ ਨੰਬਰ ਤੇ, ਵੀ ਸੂਈ ਸਵਾਈ ਤਾਜ਼ੀ ਝੋਟੀ ਜੇ।
ਠੀਕ ਹੈ ਜੀ।
ਝੋਟੀ ਦੁੱਧ ਵਾਲੀ, ਸਿੰਗ ਥੋੜਾ ਜਿਹਾ ਖੁੱਲਾ ਝੋਟੀ ਦਾ, ਸੂਆ ਦਾ ਦੂਜਾ ਜੇ।
ਠੀਕ ਹੈ। ਸੂਆ ਇਹਦਾ?
ਦੁੱਧ ਇਸ ਟਾਈਮ ਕੋਈ ਵੀਰ ਠੰਡਾ ਕਰਕੇ ਨਾ ਦਸ ਤੋਂ ਗਿਆਰਾਂ ਲੀਟਰ ਮਿਣ ਕੇ ਖੜੇ ਭਾਈ, ਤਿਆਰ ਮੌਕੇ ਦਾ, ਕੱਚਾ ਦੁੱਧ ਆ ਜੇ, ਹਫਤਾ ਸੂਈ ਹੋਇਆ ਝੋਟੀ ਨੂੰ ਸਾਰਾ।
ਤਿਆਰ ਮੌਕੇ ਤੇ। ਕਿੰਨੇ ਚਿਰ ਦੀ ਸੂਈ ਆ? ਤੇ ਇਹਦੇ 'ਚ ਵਾਧੂ ਦੁੱਧ ਹੋਰ?
ਦੁੱਧ ਚੌਦਾਂ ਪੰਦਰਾਂ ਲੀਟਰ ਨਾਰਮਲ ਭਰੇਗੀ। ਇਹਦੀ ਕੋਈ ਸ਼ਕਲ ਨਾ ਵੇਖੇ, ਇਹਦੀ ਅਕਲ ਵੇਖੇ, ਅਗਲੇ ਦੀ ਦੁੱਧ ਵਾਲੀ ਹੈ ਸਾਰੀ।
ਠੀਕ ਹੈ। ਠੀਕ ਹੈ ਜੀ।
ਬਾਕੀ ਚੋਣ ਲੱਗੀ ਝੋਟੀ ਨੇ ਕਿਤੇ ਗਾਂ ਦੀ ਗੱਲ ਜੇ।
ਸਿੰਗ ਜ਼ਰੂਰ ਇਹਦਾ ਥੋੜਾ ਜਿਹਾ ਖੁੱਲਾ ਵਾ, ਬਾਕੀ ਉਸ ਤਰ੍ਹਾਂ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ।
ਸਿੰਘ ਸਿਫਰਾ ਸਿੰਘ ਲੱਗਾ ਯਾਰ। ਇਹਦੇ ਵਿਖਾਓ ਚੱਡੇ ਦੀਆਂ ਰਣਾ ਵੇਖੋ, ਕੱਲਾ ਕੱਲਾ ਥਣ ਲੱਗਾ ਝੋਟੀ ਦਾ।
ਆਹ ਦੇਖ ਸਕਦੇ, ਬਾਕੀ ਨਿੱਗਰ ਹਵਾਨੇ ਦੀ ਆ, ਮਿਲਕ ਵੀ ਚੰਗੀ ਲੱਗੀ ਆ।
ਬਾਕੀ ਬਿਲਕੁਲ ਥੱਲਿਆਂ ਦੀ ਸਫਾਈ ਵੇਖੋ ਜੀ ਤੁਸੀਂ। ਤੇ ਹੈ ਵੀ ਦੁੱਧ ਵਾਲੀ ਝੋਟੀ ਆ, ਟਾਈਮ ਕੋਈ ਗਾਰੰਟੀ ਨਾਲ ਦੋ ਟਾਈਮ ਚੋ ਕੇ ਖੜੇ ਕੋਈ ਝੋਟੀ ਦੇ।
ਆਹ ਦੇਖ ਸਕਦੇ। ਹਾਂਜੀ, ਤੇ ਇਹਦਾ ਮੁੱਲ ਫਿਰ?
ਹਾਂਜੀ ਹਾਂਜੀ। ਜੇ ਸਿੰਗ ਦਾ ਹਿਸਾਬ ਲਾਈਏ, ਸਿਰ ਥੋੜਾ ਖੁੱਲਾ ਆ, ਤੇ ਦੁੱਧ ਵਾਲ ਵੇਖੀਏ ਫਿਰ ਜੀ ਕਰਦਾ ਇਹਦਾ ਵੀ ਆਪਾਂ ਲੱਖ ਹੀ ਮੰਗੀਏ, ਪਰ ਨਹੀਂ, ਆਪਾਂ ਜਾਇਜ਼ ਰੇਟ 'ਚ ਇਹ ਵੀ ਦੇ ਦੇਣੀ ਆ।
ਹਾਂਜੀ। ਹਾਂ,
ਮੁੱਲ ਕਰਾਉਣ ਇਹਦਾ ਪਚਾਸੀ ਕਰਾ ਲਓ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਛੱਡ ਦਈਏ ਦੋ ਤਿੰਨ ਹਜ਼ਾਰ ਹੋਰ ਛੱਡ।
ਹਾਂਜੀ ਹਾਂਜੀ। ਛੱਡਾਂਗੇ, ਛੱਡਣਾ ਕਿਉਂ ਨਹੀਂ ਵੀਰ ਜੀ, ਇੱਥੇ ਆਇਆ ਤਾਂ ਮਾਣ ਕਰਾਂਗੇ ਫੋਨ ਤੇ, ਹੁਣ ਵੀ ਛੱਡਾਂਗੇ।
ਠੀਕ ਆ,
ਹਾਂਜੀ, ਦੋ ਹਜ਼ਾਰ ਹੀ ਹੋਰ ਘੱਟ ਕਰ ਦਈਏ।
ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਦੀ ਆਉਂਦੀ ਨਹੀਂ ਜੇ, ਚੌਦਾਂ ਪੰਦਰਾਂ ਦੀ, ਪਰ ਜੇ ਤੁਸੀਂ ਕਿਹਾ ਤਾਂ ਦੇ ਦਾਂਗੇ ਪਝੱਤਰ ਹਜ਼ਾਰ ਦੀ ਝੋਟੀ। ਕੋਈ ਇੱਥੇ ਆ ਕੇ ਤਸੱਲੀ ਕਰਕੇ, ਕੋਈ ਭੂਰ ਨਹੀਂ, ਛਟਾ ਨਹੀਂ ਚੋਣ 'ਚ, ਦੇ ਦਾਂਗੇ ਵੀਰ ਜੀ ਪਝੱਤਰ ਹਜ਼ਾਰ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹੋਰ ਦੱਸੋ ਜੀ।
ਤੇ ਹੁਣ ਆ ਜਿਹੜੀ ਮੱਝ ਜੇ?
ਪੰਜਵੇਂ ਨੰਬਰ ਤੇ ਆ ਗਈ ਜੀ, ਇਹ ਵੀ ਸੂਈ ਸਵਾਈ ਝੋਟੀ ਜੇ, ਬਿਲਕੁਲ ਤਾਜ਼ੀ ਸੂਈ ਆ।
ਠੀਕ ਆ, ਆ ਜੇ ਇਹਦਾ ਬੱਚਾ।
ਹਾਂਜੀ ਹਾਂਜੀ। ਇਹ ਥ ਹਾਂਜੀ ਹਾਂ, ਇਹ ਬੱਚਾ ਜੇ ਦਾ ਅੱਜ ਤਿੰਨ ਚਾਰ ਦਿਨ ਸੂਈ ਨੂੰ ਹੋਏ ਆ ਇਹਨੂੰ।
ਠੀਕ ਹੈ,
ਇਹ ਥੱਲੇ ਵੀ ਨੌ ਲੀਟਰ ਲਾਗੇ ਬੌਲਾ ਜੇ। ਹਾਂਜੀ।
ਤੋਰੋ ਫਿਰ ਇਹਨਾਂ ਨੂੰ। ਇਹ ਭਲਾ ਵੀ ਹੈਗੀਆਂ ਹੁਣ ਨਿੱਕੀ ਬਹਾਨੇ ਦੇ ਤੇ ਬਿਲਕੁਲ ਤਾਜ਼ਾ ਹੀ ਬੱਚਾ ਵਾ, ਬਹੁਤ ਦੇਖ ਸਕਦੇ।
ਭਲਾ ਜਿਹਾ ਹੈਗੀਆਂ ਆਪਣੇ, ਬਿਲਕੁਲ ਨਰਮ ਤੇ ਬੱਚਾ ਤੇ। ਵੱਡੀ ਪਲੀ ਜਿਹੜੀ ਝੋਟੀ ਆ ਇਹਦੀ, ਸਿੰਗ ਥੋੜਾ ਜਿਹਾ ਖੁੱਲਾ, ਬਾਕੀ ਚੋਣ ਚਾਣ ਬੜੀ, ਸੂਆ ਦੂਜਾ ਹੀ ਇਹਦਾ ਵੀ।
ਤੇ ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਥਣ ਤੇ ਚੋਣ ਚਾਣ ਬਹੁਤ ਵਧੀਆ ਲੱਗੀ ਝੋਟੀ ਦੀ, ਕੋਈ ਭੂਰ ਨਹੀਂ, ਛਟਾ ਨਹੀਂ ਗਾ।
ਠੀਕ ਹੈ ਜੀ।
ਹਾਂਜੀ ਹਾਂਜੀ। ਵੱਡੀ ਝੋਟੀ
ਤੇ ਇਹਦਾ ਫਿਰ ਮੁੱਲ ਵੀ ਜੀ
ਇਹ ਮੁੱਲ ਕਰਨ ਦੇ ਨੱਬੇ ਪਚਾਸੀ ਕਰਦੀ ਹੈ, ਪਰ ਮੁੱਲ ਨਹੀਂ ਕਰਨੇ, ਜਾਂ ਤੇ ਨੇ ਰੇਟ ਹੋਈ ਅੱਸੀ ਹਜ਼ਾਰ ਦੀ ਦੇ ਦਾਂਗੇ ਜੀ।
ਪਝੱਤਰ ਦੀ ਜਾਂਦੀ ਹੈ ਵੀ।
ਪਝੱਤਰ ਦੀ ਕੋਈ ਨਹੀਂ, ਝੋਟੀ ਵੱਡੀ ਆ, ਸਿੰਗ ਖੁੱਲਾ ਜੇ, ਕੋਈ ਇੱਥੇ ਆ ਕੇ ਤਸੱਲੀ ਕਰੇ, ਕਹਿ ਤਾ ਪਝੱਤਰ ਤੇ ਪਝੱਤਰ ਦੀ ਦੇ ਦਾਂਗੇ।
ਹਾਂਜੀ, ਤੇ ਇਹ ਦੁੱਧ ਕਿੰਨਾ ਭਰੀ ਜਾਊਗੀ?
ਬਾਕੀ ਹੋਰ ਵੀ ਮਾਲਕ ਦੁੱਧ ਤੇਰਾਂ ਚੌਦਾਂ ਲੀਟਰ ਕੱਢੇਗੀ ਵੀ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਮੱਝ ਜੀ,
ਆਹ ਜੇ ਪੰਜਵੇਂ ਨੰਬਰ ਤੇ ਝੋਟੀ ਜੀ ਇਹਦੀ ਸੂਈ ਸਵਾਈ।
ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇਹਦੇ ਵੀ। ਤੇ ਇਹਦੇ ਕੋਲ ਦੁੱਧ ਕਿੰਨਾ ਜੇ
ਇਹਦੇ ਕੋ ਅੱਠ ਲਾ ਲੇ ਕੋਈ ਨੌ ਲਾ ਲੇ, ਪੱਕਾ ਦੁੱਧ ਤਿਆਰ ਮੌਕੇ ਦਾ।
ਤਿਆਰ ਮੌਕੇ ਤੇ? ਅੱਠ ਨੌ ਲੀਟਰ ਦੁੱਧ ਹੈਗਾ। ਬਾਕੀ ਹਵਾਨੇ ਦੀ ਤੱਕ ਗਾਂਹ ਨੂੰ ਜ਼ਿਆਦੀ ਰੱਖਦੀ।
ਇਧਰ ਕੱਟੀ ਆ ਯਾਰ ਜੀ, ਮੂੰਹ ਹੀ ਚੰਗੀਆਂ ਦੋਵੇਂ ਬਰਾਬਰ। ਆ ਜਾ ਆ ਜਾ, ਇੱਧਰ ਆ ਜਾ, ਆ ਜਾ। ਆਏ ਕੇ ਬਾਬਾ ਮਾਰੇ, ਆ ਜਾ, ਉਹ ਆ ਜਾ ਇੱਧਰ। ਤੇਰੀ ਭੈਣ
ਤੇ ਮਗਰ ਵੀ ਇਹਦੇ ਕੱਟੀ ਆ ਕਿ ਝੋਟੀ ਆ?
ਕੱਟੀ ਨੇ। ਇਹ ਜਿਹੜੀ ਝੋਟੀ ਆ ਨਾ, ਝੋਟੀ ਆ ਲੱਖ ਰੁਪਏ ਦੀ, ਪਰ ਆਪਾਂ ਵਾਅਦਾ ਕੀਤਾ ਵੀ ਪੈਂਹਠ ਹਜ਼ਾਰ ਚ ਦੋ ਝੋਟੀਆਂ ਦੇਣੀਆਂ।
ਅੱਛਾ। ਅੱਛਾ। ਅੱਛਾ।
ਇਹਦੇ ਨਾਲ ਕੱਟੀਆਂ, ਇਹਦੇ ਨੌ ਲੀਟਰ ਦੁੱਧ ਆ, ਪੈਂਹਠ ਹਜ਼ਾਰ ਦੀ ਝੋਟੀ ਦਾਂਗੇ।
ਅੱਛਾ।
ਤੇ ਨਾਲ ਝੋਟੀ ਉਹ ਵੀ ਵਿਖਾਉਂਦੇ ਆ, ਵਿਖਾ ਦਈਏ ਉਹ ਵੀ, ਆ ਜਾਓ।
ਇਹ ਮਗਰ ਵੀ ਝੋਟੀ ਦਿਖਾ ਦਈਏ। ਨਾਲ ਇੱਕ ਝੋਟੀ ਹੋਰ ਆਹ ਜਿਹੜੀ ਜੀ
ਆਹ ਕੱਟੀ ਜਿਹੀ ਝੋਟੀ ਤਿੰਨਾਂ ਮਹੀਨਿਆਂ ਦੀ ਲਾ ਲੇ ਕੋਈ, ਚੌਂ ਦੀ ਲਾ ਲੇ।
ਆਹ ਕੱਟੀ ਆ ਉਹਦੀ, ਆਪਣੀ ਕੋਈ ਸਮਝਣਾ ਲਾ ਲੇ।
ਆਹ ਝੋਟੀ ਜਿਹਦੀ ਨਾਲ ਦੋ ਝੋਟੀਆਂ ਹਿਸਾਬ ਨਾਲ ਜਾਣੀਆਂ ਪੈਂਹਠ ਹਜ਼ਾਰ ਦੀ, ਦੋਵੇਂ ਟਾਈਮ ਠੰਡੀਆਂ ਧੀ ਦੀਆਂ ਝੋਟੀਆਂ ਨੇ।
ਤੇ ਪੈਂਹਠ ਪੈਂਹਠ ਹਜ਼ਾਰ ਦੀ ਦੇ ਦੇਣੀ ਆ, ਤੇ ਬਾਕੀ ਮਾਨਤਾਨ ਚਲੋ ਮੌਕੇ ਤੇ ਹੋਊਗਾ। ਠੀਕ ਹੈ ਜੀ।
ਹਾਂਜੀ, ਅਜੇ ਹੋਰ ਵੀ ਵੈਰਾਈਟੀਆਂ ਵਿਖਾਉਣੀਆਂ। ਇੱਕ ਐਚ ਐਫ ਆਪਣੇ ਕੋਲ ਮੱਝ ਆ ਤੇ ਇੱਕ ਐਚ ਐਫ ਨੀਲੀ ਦੀ ਝੋਟੀ।
ਅੱਛਾ, ਚਲੋ ਵੀ ਦਿਖਾ ਦਈਏ ਫਿਰ।
ਐਚ ਐਫ ਮੱਝ ਵੀ ਵਿਖਾ ਦਈਏ ਪਹਿਲਾਂ।
ਹਾਂਜੀ, ਹਾਂ ਦੇਖ ਸਕਦੇ ਇੱਕ ਨੀਲੀ ਦੀ।
ਆਹ ਜਾ ਕੇ ਮੱਝ ਸਭ ਪਹਾੜੀ ਦਾ ਦੇਖੋ ਇੱਧਰ,
ਚਲੋ ਪਹਿਲਾਂ ਆਹ ਮੱਝ ਦਿਖਾ, ਝੋਟੀ ਦਿਖਾ ਦਈਏ, ਕਿਆ ਹੀ ਦਿਖਾ ਦਈਏ। ਚਲੋ ਤਾਂ ਤਾਜ਼ੀ ਸੂਈ ਦਿਖਾ ਦਈਏ।
ਜਿਹੜੀ ਤੁਹਾਨੂੰ ਦਿਲ ਕਰਦਾ ਆ ਜਾ ਐਚ ਐਫ ਵੇਖੋ। ਕੱਲ ਹੀ ਇਹ ਸੂਈ ਝੋਟੀ, ਅਜੇ ਦੋ ਤਿੰਨ ਚਵਾਈਆਂ ਹੋਈਆਂ, ਬਿਲਕੁਲ ਖਾਲੀ ਹੋ ਗਈ ਸਵੇਰੇ।
ਠੀਕ ਆ,
ਵੇਖੋ ਥਣ 'ਚ ਕੋਈ ਟੋਟਾ ਨਹੀਂਗਾ ਤੇ ਥੋੜੀ ਜਿਹੀ ਰੁੱਖੀ ਆ ਕਿ ਸਾਂਭੀ ਆ, ਬਾਕੀ ਦੁੱਧ ਲਈ ਚੋਣ ਚਾਣ ਬਹੁਤ ਲੱਗੀ ਆ।
ਸਾਂਭੀ ਘੱਟ ਆ, ਤਾਜ਼ਾ ਹੀ ਬੱਚਾ ਆ।
ਕੱਲ ਹੀ ਇਹ ਸੂਈ ਜੇ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ ਹਾਂਜੀ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਐਟਮ ਬੋਲਾ ਇਸ ਲਈ ਅੱਠ ਲੀਟਰ ਹੈਗਾ ਦੁੱਧ। ਸੂਆ ਜ਼ਰੂਰ ਤੀਜਾ ਕਿ ਝੋਟੀਆਂ ਨੂੰ ਪਰੇ ਕਰਦੀਆਂ ਨੇ।
ਹਾਂਜੀ।
ਐਚਾ ਫਿਰ ਇਹਨੂੰ ਮੱਝ ਦੇਣੀ ਨਾ, ਫਿਰ ਦੁੱਧ ਕਿਉਂ ਨਾ ਕੱਢੇਗੀ?
ਹਾਂਜੀ,
ਹਾਂ ਲਾਈ ਇਹਦਾ ਕਿੰਨਾ ਮਾੜਾ ਜਿਹਾ।
ਲੈ ਜਾਓ ਵੀਰ ਜੀ। ਬਾਕੀ ਇਹ ਆ ਵੀ ਚਲੋ ਥੱਲੇ ਚੰਗੀ ਆ, ਥੱਲਿਆਂ ਸਫਾਈ 'ਚ।
ਮੈਂ ਦੁੱਧ ਵਾਲੀ ਆ, ਸਿਰਫ ਲੱਸੀ ਆ ਥੋੜੀ ਜਿਹੀ, ਕਿਸੇ ਕੋ ਸਾਂਭੀ ਨਹੀਂ ਗਈ।
ਹਾਂਜੀ।
ਆਹ ਦੇਖੋ ਚੰਗੀ ਭਲੀ ਮੈਂ ਤਾਜ਼ੀ ਸੂਈ ਆ, ਬਾਕੀ ਥੋੜਾ ਡੰਗਰ ਤਾਜ਼ਾ ਵੀ ਲੱਪਾ ਦਿਹਾੜੀ ਰੱਖਦਾ ਲਾ ਕੇ।
ਹਾਂਜੀ, ਬੱਚਾ ਵੀ ਚਲੋ ਕਾਫੀ ਪਲਿਆ ਦਿੱਤਾ ਇਹਨੇ।
ਆਹ ਦੇਖੋ ਨਾੜ ਤੇ ਬੱਚਾ ਆ। ਹਾਂਜੀ ਹਾਂਜੀ, ਬਹੁਤਾ ਤੁਹਾਨੂੰ ਮੈਂ ਇੱਕ ਸਫ਼ਰ ਚ ਆ ਜਾਂਦਾ ਡੰਗਰ ਦੂਜਾ, ਥੋੜੀ ਜਿਹੀ ਖਿੱਚ ਸੂਆਂ ਲੱਗ ਜਾਂਦੀ ਆ।
ਤੇ ਇਹਦਾ ਮੁੱਲ ਫਿਰ?
ਮੁੱਲ ਵੇਖੋ ਵੱਡੀ ਮੈਂ ਦੁੱਧ ਵਾਲੀ ਮੁੱਲ ਕਰਨ ਨੂੰ ਇਹਦਾ ਭਾਵੇਂ ਅੱਸੀ ਨੱਬੇ ਕਰ ਲਓ, ਪਰ ਮੁੱਲ ਨਹੀਂ ਆਪਾਂ ਕਰਨਾ, ਦੇਣ ਵਾਲੀਆਂ ਗੱਲਾਂ ਚੱਲਣਗੀਆਂ ਅੱਜ।
ਅੱਛਾ, ਸੱਤਰ ਦੀ।
ਪਝੱਤਰ ਹਜ਼ਾਰ ਦੀ ਨਹੀਂ, ਅਜੇ ਥੋੜਾ ਧੱਕਾ ਹੋਣਾ, ਨਫਾ ਥੋੜਾ ਹੀ ਰੱਖਣਾ, ਦੋ ਘੱਟ ਸੱਤਰ ਪੈਣ ਦੀ ਚੱਲਣਾ ਤਾਂ ਪੈਣ ਦੀ ਆਉਂਦੀ ਨਹੀਂ।
ਪੈਂਹਠ ਦੀ।
ਵੱਡੀ ਮੈਂ ਆ, ਵੇਖੋ ਦੁੱਧ ਵਾਲੀ ਕੋਈ ਵੀ ਸੂਆ ਚੋ ਕੇ ਫਿਰ ਪੈਸੇ ਵੱਟਨੇ ਭਾਵੇਂ।
ਠੀਕ ਹੈ ਜੀ,
ਵੇਖੋ ਮੈਦਾਨ ਬੱਧੇ ਝੋਟੀਆਂ ਥੱਲੇ।
ਠੀਕ ਹੈ ਜੀ।
ਆਹ ਨੀਲੀ ਦੀ ਆ ਗਈ ਜੇ ਪਿਓਰ।
ਤੇ
ਪਹਿਲਾ ਸੂਆ, ਛੇ ਦੰਦ ਮੂੰਹ ਜੇ, ਕੰਨੀਆਂ ਦੰਦ ਉਦਾਂ ਹੀ ਖਲੋਤੇ ਜੀ।
ਤੋਰੋ ਫਿਰ ਇਹਨੂੰ। ਮਗਰ ਕੀ ਜੇ?
ਸਿੰਘ ਵਿਖਾ ਦੇ, ਇੱਕ ਸਿੰਗ ਟੁੱਟਾ ਜੇ ਪਹਿਲਾਂ ਨਾ
ਇੱਕ ਸਿੰਗ ਦਾ ਟੁੱਟਾ ਆ ਤੇ ਥਣ ਇਹਦੇ ਵੀ ਦੇਖ ਸਕਦੇ।
ਮਗਰ ਵੀ ਕੱਟੀ ਪਿਓਰ ਨੀਲੀ ਦੀ।
ਬਾਕੀ ਉਤਰਾ ਇਹ ਆ ਵੀ ਚਲੋ ਕੱਦ ਕਾਠ ਦੀ ਚੰਗੀ ਝੋਟੀ ਆ, ਉਮਰ ਦੇ ਹਿਸਾਬ ਨਾਲ, ਪਹਿਲੇ ਸੂਏ ਦੇ ਹਿਸਾਬ ਨਾਲ। ਲੈ ਵੀ।
ਹਾਂ, ਬਾਕੀ ਠੰਡੀ ਧੀਰੀ, ਪਹਿਲਾਂ ਨਾ ਕੋਈ ਔਲ ਨਹੀਂ ਗੀ, ਏਦਾਂ ਜਦੋਂ ਮਰਜ਼ੀ ਕੋਈ ਬਾਹਰੇ ਥੱਲੇ ਕਰੀ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ, ਤੇ ਇਹ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਐ ਟਾਈਮ ਬੌਲਾ ਹੀ ਥੱਲੇ ਅੱਠ ਨੌ ਲੀਟਰ ਤਿਆਰ ਜੇ ਦੁੱਧ।
ਅੱਛਾ,
ਚਲੋ ਜ਼ਿਆਦਾ ਤਾਂ ਨਹੀਂ, ਤੇਰਾਂ ਚੌਦਾਂ ਲੀਟਰ ਭਰੀ ਜਾਏਗੀ, ਬਾਰਾਂ ਤੇਰਾਂ ਤੇ ਨਾਰਮਲ ਭਰੇਗੀ ਨਾ ਦੁੱਧ ਝੋਟੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੁਹਾਨੂੰ ਪਤਾ ਵੀ ਬਰੀਡ ਦਾ ਹੀ ਵਿਕ ਜਾਂਦਾ ਜੇ।
ਹਾਂਜੀ।
ਮੁੱਲ ਕਰਾਉਣ ਦਾ ਭਾਵੇਂ ਲੱਖ ਨੱਬੇ ਕਰਾ ਲਓ, ਅਠਾਸੀ ਹਜ਼ਾਰ ਦੀ ਝੋਟੀ ਦੇ ਦਈਏ।
ਅੱਛਾ, ਅਠਾਸੀ ਹਜ਼ਾਰ ਦੀ।
ਹਾਂਜੀ,
ਪਚਾਸੀ ਜਾਂ ਵੀ ਦੋ ਛੱਡ ਦਈਏ, ਪਚਾਸੀ ਜਾਂ ਤਿਰਾਸੀ ਦੀ ਜਾਣ ਦਿਓ।
ਪਚਾਸੀ ਤੋਂ ਚਲੋ ਜੇ ਕਹਿ ਤਾਂ ਤਿਰਾਸੀ ਦੀ ਦੇ ਦਾਂਗੇ, ਪਰ ਝੋਟੀ ਵੱਡੀ ਆ, ਕੋਈ ਆਏਗਾ ਪਸੰਦ ਜ਼ਰੂਰ ਆਏਗੀ। ਬੜੀ ਜਿਹੜੀ ਝੋਟੀ ਆ, ਪਹਿਲਾਂ ਸੂਏ ਵੇਖੋ ਥੱਲੇ ਕੋਈ ਭੰਨ ਆ, ਸਫਾਈ ਚੱਡੇ ਦੀ ਪੂਰੀ ਆ।
ਠੀਕ ਹੈ। ਤੇ ਬਾਕੀ ਇੱਥੇ ਆਓ, ਆ ਆਪਣੀ ਚਵਾਈ ਕਰੋ, ਤਸੱਲੀ ਕਰੋ ਤੇ ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਬਾਕੀ ਇੱਥੇ ਆਓ ਵੀਰ, ਸਾਰੇ ਮਾਲ ਤੁਹਾਨੂੰ ਹੋਰ ਹੀ ਹੋਣਗੇ। ਚਵਾਈ ਕਰਕੇ ਤਸੱਲੀ ਕਰਕੇ ਖੜਨ ਵੀਰ।